ਅੱਜ ਤੁਹਾਨੂੰ ਆਪਾਂ ਦਿਖਾਉਣੇ ਆ ਪੰਜਾਬ ਦੇ ਵਿੱਚ ਨਵੀਂ ਚੀਜ਼। ਤੁਸੀਂ ਪੀਵੀਸੀ ਡਾਊਨ ਸੀਲਿੰਗ ਜਿਪਸਮ ਤਾਂ ਬਹੁਤ ਸੋਹਣੀ ਹੋ ਗਈ ਹੈ। ਜੇ ਆਪਾਂ ਤੁਹਾਨੂੰ ਦਿਖਾਉਣਾ ਐਲਈਡੀ ਸ਼ਟਰ ਸੀਲਿੰਗ, ਜਿਹੜੀ ਕਿ ਬਿਲਕੁਲ ਵਾਟਰ ਪ੍ਰੂਫ ਹੁੰਦੀ ਆ, ਕਮਰੇ ਦੇ ਵਿੱਚ ਤਾਂ ਲੱਗਦੀ ਸੋਹਣੀ ਸੀ। ਅੱਜ ਆਪਾਂ ਤੁਹਾਨੂੰ ਦਿਖਾਉਣਾ ਬਾਥਰੂਮ ਵਿੱਚ ਲੱਗੀ, ਜਿਹੜੀ ਤੁਸੀਂ ਬੱਦਲਾਂ ਵਾਲੀ ਦੇਖੀ ਹੈ, ਤੇ ਕਿਹ ਡਿਜ਼ਾਈਨ ਡਿਜ਼ਾਈਨ ਵਿੱਚ ਬਹੁਤ ਨੇ। ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਣੀ, ਕਿਵੇਂ ਇੰਸਟਾਲੇਸ਼ਨ ਹੁੰਦੀ ਹੈ, ਕੀ ਕੁਝ ਲੱਗਦਾ, ਕੀ ਕੁਝ ਕਸਟਮਰ ਨੂੰ ਤਿਆਰ ਕਰਨਾ ਪੈਂਦਾ। ਅਗਰ ਤੁਸੀਂ ਸਾਡੇ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਅਸੀਂ ਕੀ ਸੀ, ਸਾਡਾ ਸਵੇਰ ਤੋਂ ਸਾਨੂੰ ਜਲਦੀ ਦੂਰ ਦੀ ਸਾਈਡ ਅਸੀਂ ਨਿਕਲ ਗਏ ਆਪਣੇ ਵਹੀਕਲ ਤੇ, ਤੇ ਲੰਬਾ ਸਫ਼ਰ ਸੀ, ਗਰਮੀ ਦੇ ਦਿਨ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਅੱਜ ਦਾ ਜਿਹੜਾ ਸਾਡਾ ਨਵੀਂ ਸਾਈਟ, ਅਸੀਂ ਚੱਲੇ ਹਾਂ ਅੱਜ ਮੋਹਾਲੀ ਖਰੜ ਦੀ ਸਾਈਡ ਤੇ ਉਹ ਸਾਈਡ ਸਾਡੀ ਨਵੀਂ ਸਾਈਡ ਸੀ।
ਚੱਲਦੇ ਚੱਲਦੇ ਅਸੀਂ ਪਹੁੰਚ ਗਏ ਮੋਹਾਲੀ। ਮੋਹਾਲੀ ਦਾ ਸਾਈਨ ਬੋਰਡ ਲੱਗਿਆ ਜਿੱਥੇ ਲਿਖਿਆ ਹੋਇਆ ਚੁੰਨੀ, ਤੇ ਉਸ ਤੋਂ ਬਾਅਦ ਆਉਂਦਾ ਮੋਹਾਲੀ, ਫਿਰ ਆਉਂਦਾ ਚੰਡੀਗੜ੍ਹ। ਤੇ ਚੱਲਦੇ ਚੱਲਦੇ ਅਸੀਂ ਜਦੋਂ ਪਾਰ ਕੀਤਾ ਤਾਂ ਅਸੀਂ ਪਹੁੰਚ ਗਏ ਸੀ ਉਸ ਪਿੰਡ ਦੇ ਵਿੱਚ ਜਿਸ ਪਿੰਡ ਦੇ ਵਿੱਚ ਅਸੀਂ ਇਹ ਬਾਥਰੂਮ ਤਿਆਰ ਕਰਨਾ ਸੀ। ਗਰਮੀ ਇੰਨੀ ਆ ਕਿ ਬਾਹਰ ਨਿਕਲਦੇ ਸਾਰ ਹੀ ਪਸੀਨਾ ਆ ਜਾਂਦਾ। ਤੇ ਅਸੀਂ ਫਿਰ ਚੱਲਦੇ ਚੱਲਦੇ ਪਹੁੰਚ ਗਏ ਉਸ ਸਾਈਟ ਤੇ ਜਿੱਥੇ ਅਸੀਂ ਤਿਆਰ ਕਰਨਾ। ਇਹ ਆ ਸਾਡਾ ਅੱਜ ਦੀ ਸਾਈਟ ਬਾਥਰੂਮ। ਤੇ ਬਾਥਰੂਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਸਟਮਰ ਦੇ ਵੱਲੋਂ ਇੱਕ ਲੱਕੜ ਦਾ ਬਾਰਡਰ ਤਿਆਰ ਕਰਾਇਆ ਜਾਂਦਾ ਹੈ, ਜਿਹੜਾ ਕਿ ਜ਼ਰੂਰੀ ਹੁੰਦਾ, ਇਸ ਨਾਲ ਕੰਮ ਨਹੀਂ ਹੁੰਦਾ, ਇੰਸਟਾਲੇਸ਼ਨ ਨਹੀਂ ਹੁੰਦੀ। ਛੱਤ ਦੇ ਨਾਲ ਪਲਾਈ ਲਗਾਈ ਜਾਂਦੀ ਹੈ, ਸਾਈਡਾਂ ਤੇ ਬਾਰਡਰ ਲਗਾਇਆ ਜਾਂਦਾ ਹੈ। ਛੱਤ ਦੇ ਉੱਤੇ ਜਿਹੜੀ ਛੇ ਐਮ ਐਮ ਦੀ ਪਲਾਈ ਲੱਗਦੀ ਹੈ, ਸਾਈਡਾਂ ਤੇ ਉੱਨੀ ਐਮ ਐਮ ਦਾ ਬਾਰਡਰ ਲੱਗਦਾ, ਜਿਹੜਾ ਛੇ ਇੰਚ ਡੀਪ ਹੁੰਦਾ ਗਾ, ਜਿਹਦੇ ਵਿੱਚ ਪੂਰੀ ਇੰਸਟਾਲੇਸ਼ਨ ਹੁੰਦੀ ਹੈ। ਤੇ ਸਾਡੇ ਮਿਸਤਰੀ ਸਾਹਿਬ ਨੇ ਜਿਹੜਾ ਸਾਈਡਾਂ ਤੇ ਬਾਰਡਰ ਲੱਗਦਾ, ਉਸ ਤੇ ਉਸ ਤੇ ਐਲੂਮੀਨੀਅਮ ਦੇ ਚੈਨਲ ਹੁੰਦੇ ਜਿਹੜੇ ਲੱਗਦੇ, ਜਿਨ੍ਹਾਂ ਦੇ ਵਿੱਚ ਇੰਸਟਾਲੇਸ਼ਨ ਹੁੰਦੀ ਹੈ, ਉਹਨੂੰ ਪੂਰਾ ਘੁਮਾਇਆ ਜਾਂਦਾ, ਘੁਮਾ ਕੇ ਲੱਗਦਾ ਗਾ। ਤੇ ਨਾਲ ਨਾਲ ਹੀ ਜਿਹੜੀ ਕਟਿੰਗ ਹੁੰਦੀ ਆ, ਬਹੁਤ ਗਰਮੀ, ਮਿਹਨਤ ਬਹੁਤ ਲੱਗਦੀ ਹੈਗੀ। ਗਰਮੀ ਹੈਗੀ, ਪਸੀਨਾ ਆ ਜਾਂਦਾ ਖੜ੍ਹੇ ਖੜ੍ਹੇ, ਅਸੀਂ ਤਾਂ ਭਿੱਜ ਗਏ ਸੀਗੇ। ਫਿਰ ਦਿਨ 'ਚ ਘੱਟੋ ਘੱਟ ਚਾਰ ਪੰਜ ਲੀਟਰ ਤਾਂ ਪਾਣੀ ਪੀਤਾ ਜਾਂਦਾ ਹੈਗਾ, ਕਿਉਂਕਿ ਗਰ ਬਾਥਰੂਮ ਦੇ ਵਿੱਚ ਤੁਹਾਨੂੰ ਪਤਾ ਹੀ ਆ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਕਿ ਨਾਲ ਨਾਲ ਇਸ ਐਲ ਈ ਡੀ ਫਿੱਟ ਕਰਨੀ ਸਟਾਰਟ ਕਰਤੇ ਹਾਂ, ਕਿਉਂਕਿ ਪੂਰੀ ਛੱਤ ਦੇ ਉੱਪਰ ਐਲ ਈ ਡੀ ਲੱਗਦੀ ਨੇ। ਆਪਣਾ ਸਾਰਾ ਮਟੀਰੀਅਲ ਵਿਦ ਲੇਬਰ ਹੁੰਦੀ ਹੈਗੀ ਤੇ ਵਿੱਚ ਹੀ ਆਪਣਾ ਇਹਦੇ ਵਿੱਚ ਆਉਣ ਜਾਣ ਦਾ ਕਿਰਾਇਆ ਹੁੰਦਾ ਓਨਲੀ ਪੰਜਾਬ ਦੇ ਵਿੱਚ, ਠੀਕ ਆ। ਓਨਲੀ ਪੰਜਾਬ ਦੇ ਵਿੱਚ ਸਾਡਾ ਆਉਣ ਜਾਣ ਦਾ ਕਿਰਾਇਆ, ਵਿੱਚ ਹੀ ਸਾਡਾ ਇਹਦੀ ਲੇਬਰ, ਸਭ ਕੁਝ ਮਟੀਰੀਅਲ ਹੁੰਦਾ ਗਾ। ਤੇ ਅਸੀਂ ਫਿਰ ਕੀ ਕੀਤਾ, ਹੌਲੀ ਹੌਲੀ ਐਲ ਈ ਡੀ ਲਾਉਣੀਆਂ ਸਟਾਰਟ ਕਰ ਦਿੱਤੀਆਂ। ਤੇ ਜਦੋਂ ਐਲ ਈ ਡੀਆਂ ਲਾਈਆਂ, ਐਲ ਈ ਡੀ ਪੂਰੀ ਪਲਾਈ ਦੇ ਉੱਪਰ ਲਗਾ ਦਿੱਤੀਆਂ। ਤੇ ਅਸੀਂ ਐਲ ਈ ਡੀ ਪੂਰੀ ਪਲਾਈ ਦੇ ਉੱਪਰ ਲਗਾ ਦਿੱਤੀਆਂ ਨੇਗੀਆਂ। ਤੇ ਲਾਉਂਦੇ ਲਾਉਂਦੇ ਚੱਲਦੇ ਚੱਲਦੇ, ਕਿਉਂਕਿ ਹੌਲੀ ਹੌਲੀ ਗਰਮੀ ਸੀ ਕਿ ਟਾਈਮ ਲੱਗ ਜਾਂਦਾ ਗਾ। ਤੇ ਜਦੋਂ ਪੂਰੀਆਂ ਐਲ ਈ ਡੀ ਲੱਗ ਗਏ, ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ, ਕਿਉਂਕਿ ਪਲਾਈ ਦੇ ਉੱਪਰ ਪੇਂਟ ਜ਼ਰੂਰ ਮਰਵਾ ਦਿਆ ਕਰੋ, ਕਿਉਂਕਿ ਸੋਹਣਾ ਲੱਗਦਾ। ਪਲਾਈ ਦੇ ਉੱਪਰ ਪੇਂਟ ਮਰਵਾਓਗੇ ਤਾਂ ਪੇਂਟ ਮਰਵਾਉਣਾ ਜ਼ਰੂਰੀ ਹੈਗਾ। ਤੇ ਸਾਡਾ ਸਾਰਾ ਇੰਸਟਾਲੇਸ਼ਨ ਦਾ ਜਿਹੜਾ ਹੁਣ ਕੰਮ ਆ ਉਹ ਹੋ ਚੁੱਕਿਆ ਹੈਗਾ ਪ੍ਰੋਪਰ। ਥੋੜ੍ਹਾ ਜਿਹਾ ਕੰਮ ਰਹਿ ਗਿਆ ਜਿਹੜਾ ਫੈਬਰਿਕ ਦਾ, ਜਿਹਦੇ ਨਾਲ ਤੁਹਾਨੂੰ ਬਾਥਰੂਮ ਦੇ ਚਾਰ ਚੰਨ ਹੋਰ ਲੱਗਣੇ ਨੇ। ਤੇ ਸਾਡੀ ਜਿਹੜੀ ਐਲ ਈ ਡੀਆਂ ਦੀ ਆ ਉਹ ਪੂਰੀਆਂ ਲੱਗ ਚੁੱਕੀਆਂ ਨੇ, ਤਿਆਰ ਹੋ ਚੁੱਕੀਆਂ ਨੇ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਨੇ ਐਲ ਈ ਡੀਆਂ ਚੱਲਦੀਆਂ। ਜਦੋਂ ਐਲ ਈ ਡੀ ਚੱਲਣਗੀਆਂ ਤਾਂ ਤੁਸੀਂ ਖੁਦ ਕਹੋਗੇ ਜੇ ਔਸਮ, ਕਿਉਂਕਿ ਤੁਹਾਨੂੰ ਹੋਰ ਐਲ ਈ ਡੀ ਲਾਉਣ ਦੀ ਲੋੜ ਹੀ ਨਹੀਂ ਪੈਣੀ।
ਤੁਹਾਨੂੰ ਘਰ ਦੇ ਵਿੱਚ ਹੋਰ ਐਲ ਈ ਡੀ ਲਾਉਣ ਦੀ ਲੋੜ ਹੀ ਨਹੀਂ ਪੈਣੀ। ਅਗਰ ਤੁਸੀਂ ਕਮਰੇ 'ਚ ਵੀ ਲਵਾਉਣਾ, ਕਿਸੇ ਵੀ ਤਿਆਰ ਕਰਨਾ, ਕੋਈ ਵੀ ਡਿਜ਼ਾਈਨ ਕਰਵਾਉਣਾ, ਤੁਸੀਂ ਕਰਵਾ ਸਕਦੇ ਹੋ। ਆਪਾਂ ਤੁਹਾਨੂੰ ਹਰ ਇੱਕ ਡਿਜ਼ਾਈਨ ਤਿਆਰ ਕਰਕੇ ਦੇਵਾਂਗੇ। ਤੇ ਆਪਾਂ ਨੇ ਹੁਣ ਐਲ ਈ ਡੀਆਂ ਕਰਤੀਆਂ ਸਟਾਰਟ ਤੇ ਹੋ ਚੁੱਕੇ ਹਾਂ। ਦੇਖੋ, ਜਿਸ ਤਰ੍ਹਾਂ ਇੱਕ ਤਿਤਲੀ ਹੁੰਦੀ ਹੈ, ਤਿਤਲੀ ਤਰ੍ਹਾਂ ਲੱਗ ਰਹੀ ਹੈਗੀ ਐਲ ਈ ਡੀ। ਤੇ ਐਲ ਈ ਡੀ ਇੱਦਾਂ ਲੱਗਦੀ ਜਿਵੇਂ ਤਿਤਲੀਆਂ ਹੋਣ, ਉਹ ਦੇਖ ਸਕਦੇ ਹੋ। ਇਹਦਾ ਚਾਨਣ ਨਾ ਤੁਸੀਂ ਦੀਵਾਰਾਂ ਤੇ ਦੇ, ਇਹ ਸਾਰਾ ਕੋਈ ਐਲ ਈ ਡੀਆਂ ਦਾ, ਹੋਰ ਕੋਈ ਆਸੇ-ਪਾਸੇ ਕੋਈ ਹੋਰ ਲਾਈਟਿੰਗ ਨਹੀਂ ਹੈਗੀ। ਆ ਤੁਸੀਂ ਦੇਖ ਸਕਦੇ ਹੋ, ਬੱਲਬ ਵੀ ਬੰਦ ਪਿਆ ਹੈਗਾ। ਫਿਰ ਇਸ ਤੋਂ ਬਾਅਦ ਜਿਹੜਾ ਮੇਨ ਕੰਮ ਆਉਂਦਾ, ਜਿਹਨੂੰ ਦੇਖ ਕੇ ਔਸਮ ਲੱਗਦਾ, ਇਹ ਆ ਉਹ ਸਟਿਚੇਬਲ ਫੈਬਰਿਕ, ਬੱਦਲਾਂ ਦੇ ਵਿੱਚ ਕਬੂਤਰ ਉੱਡਦੇ ਲੱਗ ਰਹੀ ਹੈ ਥ੍ਰੀ ਡੀ ਨੈਚੁਰਲ ਚੀਜ਼। ਤੇ ਇਹਦੀ ਇੰਸਟਾਲੇਸ਼ਨ ਅਸੀਂ ਕਰਨੀ ਸਟਾਰਟ ਕਰ ਦਿੱਤੀ ਹੈਗੀ ਤੇ ਇੰਸਟਾਲੇਸ਼ਨ ਕਰਦੇ ਕਰਦੇ ਪੂਰਾ ਦਿਨ ਲੱਗ ਜਾਂਦਾ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈਗੀ, ਕਿਉਂਕਿ ਫੈਬਰਿਕ ਹੁੰਦੀ ਹੈ, ਕਿਉਂਕਿ ਇਹਨੂੰ ਸਟਿਚ ਕਰਨਾ ਪੈਂਦਾ ਗਾ ਤੇ ਸਟਿਚ ਕਰਨ ਦੇ ਲਈ ਵੀ ਇਹਨੂੰ ਖਿੱਚਣਾ ਬਹੁਤ ਜ਼ਰੂਰੀ ਹੁੰਦਾ, ਫਿਰ ਸਟਿਚ ਹੁੰਦੀ ਹੈਗੀ। ਤੇ ਅਸੀਂ ਨੇ ਪੂਰਾ ਇਸ ਨੂੰ ਹੁਣ ਪੂਰਾ ਕਵਰ ਕਰ ਦਿੱਤਾ ਗਾ, ਤੁਸੀਂ ਦੇਖ ਸਕਦੇ ਹੋ ਕਿ। ਤੇ ਹੌਲੀ ਹੌਲੀ ਫਿਰ ਅਸੀਂ ਇਹਨੂੰ ਆਪਣੇ ਹੇਅਰ ਡਰਾਇਰ ਦੇ ਨਾਲ ਇਹਨੂੰ ਹੀਟ ਕਰਨਾ ਸਟਾਰਟ ਕਰਤਾ ਤੇ ਜਿਸ ਦੇ ਨਾਲ ਇਹ ਸਟਿਚ ਹੋ ਜਾਂਦੀ ਹੈਗੀ, ਈਜ਼ਲੀ ਹੋ ਜਾਂਦਾ ਗਾ। ਤੇ ਜਿਹੜੀ ਸਾਡੀ ਸਾਈਟ ਹੈਗੀ, ਉਹ ਹੁਣ ਪੂਰੀ ਤਰ੍ਹਾਂ ਰੈਡੀ ਹੋ ਚੁੱਕੀ ਆ। ਤੁਸੀਂ ਦੇਖੋਗੇ ਤਾਂ ਅਮੇਜ਼ਿੰਗ ਲੱਗੂ, ਕਹੋਗੇ ਵਾਓ, ਕਿਆ ਚੀਜ਼ ਆ ਯਾਰ। ਤੇ ਜਾਂਦੇ ਜਾਂਦੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਜੇ ਸਾਡਾ ਕੰਮ ਤੁਹਾਨੂੰ ਚੰਗਾ ਲੱਗਦਾ ਤਾਂ ਸਬਸਕ੍ਰਾਈਬ ਜ਼ਰੂਰ ਕਰ। ਤੁਹਾਡੇ ਨਵੇਂ ਤੋਂ ਨਵੀਂ ਸਾਈਟ ਲੈ ਕੇ, ਨਵੇਂ ਤੋਂ ਨਵੀਂ ਆਪਾਂ ਚੀਜ਼ ਲੈ ਕੇ ਆਵਾਂਗੇ। ਤੇ ਜਾਂਦੇ ਜਾਂਦੇ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੇ ਜਿਸ ਨੇ ਕਰਵਾਉਣਾ। ਅਗਰ ਤੁਹਾਨੂੰ ਸਾਡਾ ਅੱਜ ਦਾ ਕੰਮ ਵਧੀਆ ਲੱਗਿਆ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਸ ਜਿਸ ਨੇ ਵੀ ਕਰਵਾਉਣਾ ਹੋਇਆ, ਤੁਸੀਂ ਨੀਚੇ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਕਿ ਕਿਹੜੇ ਏਰੀਆ ਦੇ ਵਿੱਚ ਕਰਵਾਉਣਾ, ਤੁਸੀਂ ਦੱਸ ਸਕਦੇ ਹੋ, ਆਪਾਂ ਜ਼ਰੂਰ ਕਰਾਂਗੇ। ਸਿਰਫ ਇਹ ਜਿਹੜੀ ਸਰਵਿਸ ਆ ਗਈ ਪੰਜਾਬ ਦੇ ਵਿੱਚ ਆ, ਉਹਦੇ ਵਿੱਚ ਆਪਣਾ ਟਰੈਵਲ ਖਰਚਾ, ਉਹਦੇ ਵਿੱਚ ਆਪਣਾ ਮਟੀਰੀਅਲ, ਉਹਦੇ ਵਿੱਚ ਹੀ ਸਾਰਾ ਕੁਝ ਹੁੰਦਾ। ਸਿਰਫ ਕਸਟਮਰ ਨੂੰ ਇੱਕ ਉੱਪਰ ਚੀਜ਼ ਤਿਆਰ ਕਰਵਾਉਣੀ ਪੈਂਦੀ ਆ। ਅੱਜ ਦੇ ਲਈ ਸਾਡੇ ਲਈ ਇੰਨਾ ਹੀ ਬਹੁਤ ਸੀਗਾ ਤੇ ਅਸੀਂ ਅੱਜ ਆਪਣਾ ਬਾਥਰੂਮ ਕਰ ਦਿੱਤਾ ਤਿਆਰ। ਦੇਖੀ ਤੁਸੀਂ ਪੂਰੀ ਵੀਡੀਓ ਤੇ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਗਰ ਤੁਸੀਂ ਨੇ ਵੀਡੀਓ ਦੇਖ ਲਈ ਹੈ ਤਾਂ ਜਾਂਦੇ ਜਾਂਦੇ ਬੈਲ ਆਈਕਨ ਵਾਲਾ ਵੀ ਬਟਨ ਦਬਾ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਤੁਹਾਨੂੰ ਨਵੀਂ ਵੀਡੀਓ ਮਿਲਦੀ ਸਕੇ।